ਕੀ ਗੱਲਬਾਤ ਹੋਈ?
ਚਲੋ ਰੋਵੋ ਨਾ।
ਰੋਵੋ ਨਾ।
ਜਸਵਿੰਦਰ ਸਿੰਘ।
ਰੋਵੋ ਨਾ, ਕੋਈ ਗੱਲ ਨਹੀਂ, ਦੱਸੋ, ਨਾਮ ਦੱਸੋ।
ਕਿੱਥੋਂ ਦੇ ਰਹਿਣ ਵਾਲੇ ਹੋ?
ਨਕੋਦਰ।
ਅੱਛਾ ਜੀ।
ਕੀ ਹੋਇਆ ਕੀ ਤੁਹਾਡੇ ਨਾਲ?
ਮੈਂ ਲੱਕੜ ਦਾ ਕੰਮ ਕਰਦਾ ਆ, ਬਾਬੇ ਮਰਾਜ ਸ਼ਾਹ ਜੀ ਲੱਕੜ ਲੈਣ ਆਇਆ ਸੀ।
ਭਾਈ ਥੋੜਾ ਉੱਚੀ ਬੋਲਿਓ।
ਅੱਛਾ ਜੀ, ਉਹ ਬਾਬਾ ਮੁਰਾਦ ਸ਼ਾਹ ਤੋਂ ਆਏ ਹੋ?
ਹਾਂਜੀ।
ਅੱਛਾ ਜੀ।
ਮੈਨੂੰ ਕੋਈ ਉੱਥੋਂ ਪੈਸੇ ਪਾਉਂਦਾ ਬਾਹਰੋਂ।
ਅੰਕਲ, ਰੋਵੋ ਨਾ, ਕੋਈ ਗੱਲ ਨਹੀਂ, ਦੱਸੋ ਤੁਸੀਂ।
ਇੱਕ ਮਿੰਟ ਯਾਰ, ਸਾਰੇ ਨਾ ਬੋਲੋ ਯਾਰ, ਅਗਰ ਸਾਰੇ ਬੋਲਣ ਦੇ ਸੁਣਨਾ ਸੁਣਨਾ ਉਹਨਾਂ ਦਾ ਕੁਝ ਵੀ ਨਹੀਂ।
ਪੂਰੀ ਗੱਲ ਦੱਸੋ ਫਿਰ।
ਮੇਰੇ ਫੋਨ 'ਚ ਮੇਰਾ ਮੋਬਾਈਲ ਦੇਖ ਕੇ ਤਾਂ ਮੈਨੂੰ ਲੈ ਗਏ ਉੱਧਰ ਨੂੰ। ਮੋਬਾਈਲ ਜੇਬ 'ਚ ਦੀਦਾ ਸੀਗਾ।
ਨਹੀਂ, ਤੁਸੀਂ ਇੱਥੇ ਕਿੱਥੇ ਆਏ ਸੀਗੇ?
ਤੇ ਮੈਂ ਲੱਕੜ ਦਾ ਜੇ ਪੱਲਿਆਂ ਦਾ ਕੰਮ ਕੁਮ ਕਰਦਾ, ਉੱਦਾਂ ਵੀ ਕਰਦਾ, ਤੇ ਮੈਂ ਫਾਈਨ ਟਿੰਬਰ ਸਟੋਰ ਵਾਲਿਆਂ ਦਾ ਆਇਆ।
ਅੱਛਾ, ਕਾਰਪੈਂਟਰ ਦਾ ਕੰਮ ਕਰਦੇ ਤੁਸੀਂ, ਠੀਕ ਹੈ ਜੀ।
ਹਾਂਜੀ, ਮੇਰਾ ਕੰਮ ਬਾਬੇ ਮਰਾਜ ਸ਼ਾਹ ਦੇ ਵੀ ਚੱਲ ਰਿਹਾ।
ਅੱਛਾ, ਤੇ ਦਰਬਾਰ ਦੇ ਕੰਮ ਚੱਲਦਾ ਤੁਹਾਡਾ, ਠੀਕ ਹੈ। ਤੇ ਕਿੰਨੇ ਪੈਸੇ ਸੀ ਸਾਡੇ ਕੋਲ?
ਮੇਰੇ ਕੋਲ ਚਾਲੀ ਹਜ਼ਾਰ ਸੀ, ਬਾਕੀ ਆ ਉੱਥੇ ਨਾ ਇੱਕ ਬੁੜੀ ਨੇ ਰੌਲਾ ਪਾ ਕੇ ਇੰਨੇ ਕੁ ਬਚ ਗਏ ਮੇਰੇ ਕੋਲ ਥੋੜ੍ਹੇ ਜਿਹੇ।
ਤੇ ਕਿੰਨੇ ਜਣੇ ਆਏ ਤੁਹਾਡੇ ਕੋਲ ਲੁੱਟ ਖੋਹ ਕਰਨ?
ਪਹਿਲਾਂ ਇੱਕ ਸੀਗਾ, ਦੋ ਜਣੇ ਉਹਨੇ ਇੱਦੇ ਸੱਦ ਲਏ ਸਕੂਟਰੀ ਤੇ।
ਤੇ ਕਿੰਨੇ ਵਜੇ ਦਾ ਟਾਈਮ ਸੀ?
ਕਿੰਨੇ ਵਜੇ ਟਾਈਮ ਸੀ?
ਤਿੰਨ ਸਾਢੇ ਤਿੰਨ ਵਜੇ ਦਾ ਟਾਈਮ ਸੀਗਾ।
ਇੰਨੇ ਕੁ ਹੀ ਸੀ।
ਅੱਛਾ ਜੀ।
ਤੁਸੀਂ ਪੁਲਿਸ ਨੂੰ ਰਿਪੋਰਟ ਕੀਤੀ? ਉਹ ਕੀ ਚਾਹੁੰਦੇ ਹੋ ਤੁਸੀਂ?
ਚਾਹੁੰਦੇ ਮੇਰਾ ਮੋਬਾਈਲ ਦੇ ਦੇ ਨਾਲੇ ਮੇਰੇ ਆ
ਚਾਹੁੰਦੇ ਇਹੀ ਇਨਸਾਫ, ਇਹ ਇਹੀ ਚਾਹੁੰਦੇ ਕਿ ਇਨਸਾਫ ਹੋਣਾ ਚਾਹੀਦਾ ਹੈ। ਆਹ
ਮਾਰਿਆ ਵੀ ਤੁਹਾਨੂੰ?
ਨਹੀਂ
ਦੇਖੋ, ਬਾਂਹ ਦੇ ਉੱਤੇ ਦਾਤਰ ਮਾਰਿਆ।
ਧੌਣ ਕਹਿੰਦੇ ਲਾ ਦੇਣੀ, ਧੌਣ ਲਾ ਦੇਣੀ।
ਸੋ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਬੰਦੇ ਨੂੰ ਮਾਰਨਾ, ਲੁੱਟਣਾ,
ਇਨ ਇਨ
ਸਰਦਾਰ ਜੀ, ਅਹ, ਸਰਦਾਰ ਜੀ, ਤੁਸੀਂ ਜਲੰਧਰ ਕਿੱਥੇ ਆਏ ਸੀਗੇ?
ਦਿਨ ਦਿਹਾੜੇ ਸ਼ਹਿਰ ਦਾ ਮਾਹੌਲ ਖਰਾਬ।
ਇਹਨਾਂ ਦੀ ਇਨ- ਇਹਨਾਂ ਦੀ ਧੌਣ ਦੇ ਉੱਤੇ ਦਾਤਰ
ਲੱਕੜ ਲੈਣ ਕਿੱਥੋਂ ਜਲੰਧਰ ਆਏ ਸੀ?
Fine timber store, fine timber store
ਰੱਖੀ।
ਉਹ ਕਿੱਥੇ ਹੈ ਜੀ?
ਆ ਬਡਾਲਾ ਚੌਂਕ ਦੇ ਕੋਲ।
ਬਡਾਲਾ ਚੌਂਕ। ਤੇ ਵਡਾਲਾ ਚੌਂਕ ਤੋਂ ਤੁਸੀਂ ਲੰਬੇ ਬਾਜ਼ਾਰ ਵੱਲ ਨੂੰ ਕਿੱਦਾਂ ਆ ਗਏ?
ਅੰਕਲ, ਕਿੰਨੇ ਕਿੰਨੇ ਬੰਦੇ ਕਿੰਨੇ ਸੀਗੇ ਜੀ?
ਪਹਿਲਾਂ ਇੱਕ ਸੀਗਾ, ਫਿਰ ਉਹਨਾਂ ਸਕੂਟਰੀ ਤੇ ਦੋ ਜਣੇ
ਅੱਛਾ। ਆ ਗਏ, ਆ ਗਏ, ਬਸ ਹੋ ਗਿਆ, ਹੋ ਗਿਆ, ਹੋ ਗਿਆ। ਅੱਛਾ, ਦੋ ਜਣੇ ਸਕੂਟਰੀ, ਚਲੋ ਕੋਈ ਨਾ ਅੰਕਲ, ਰੋਵੋ ਨਾ।
ਥੱਲੋਂ ਨਿਕਲੋ, ਥੱਲੋਂ।
ਅੱਛਾ, ਦੋ ਜਣੇ ਸਕੂਟਰੀ ਤੇ ਸੀਗੇ।
ਕਿੰਨੀ ਦੇਰ ਤੋਂ ਇੱਥੇ ਕੰਮ ਕਰ ਰਹੇ ਹੋ?
ਮੈਂ ਇਹ ਤਾਂ ਜਲੰਧਰ ਆਉਂਦੇ ਜਾਂਦੇ ਹੀ ਆ, ਘਾਹ ਮੰਡੀ ਵੀ ਮੇਰਾ ਕੰਮ ਚੱਲਦਾ ਸੀ, ਜਿੱਥੇ ਮੰਦਿਰ ਆ, ਉਹ ਵੀ ਕੋਠੀ ਮੈਂ ਬਣਾਈ।
ਅੱਛਾ ਜੀ।
ਤੇ ਇੱਦਾਂ ਚਲੋ ਬੰਦਾ ਕਹਿੰਦਾ ਸ਼ਹਿਰ ਆਇਆ ਤੇ ਚਲੋ ਚਲੋ ਚਲੋ।
ਤੇ ਉੱਦਾਂ ਕਿੱਥੇ ਰਹਿਣ ਵਾਲੇ ਅੰਕਲ ਤੁਸੀਂ?
ਪਰ ਕਿਵੇਂ ਦੇਖਦੇ ਹੋ ਕਿ ਇੱਕ ਦਿਨ ਦਿਹਾੜੇ ਵਾਰਦਾਤ ਤੁਹਾਡੇ ਨਾਲ ਹੋਈ ਹੈ ਔਰ ਰੋਟੀ ਲਈ ਤੁਸੀਂ ਇੱਥੇ ਆਏ ਹੋ, ਆਪਣੇ ਕਾਰੋਬਾਰ ਲਈ ਇੱਥੇ ਆਏ ਹੋ, ਇੱਥੇ ਆ ਕੇ ਇਦਾਂ ਦਾ ਮਾਹੌਲ ਕਿਵੇਂ ਲੱਗਦਾ ਤੁਹਾਨੂੰ?
ਨਕੋਦਰ, ਨਕੋਦਰ। ਹਾਂ, ਮਾੜਾ ਲੱਗਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
ਮੇਰਾ ਮੋਬਾਈਲ ਦਿੱਤਾ ਜਾਵੇ।
ਤੁਹਾਡਾ ਮੋਬਾਈਲ ਵੀ ਹੈ? ਮੋਬਾਈਲ ਕਿਹੜਾ ਤੁਹਾਡਾ?
ਉਹਦਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਪੰਤਾਲੀ ਚੁਰਾਸੀ ਚਾਰ ਸੌ ਸੱਤਰ।
ਨਹੀਂ, ਕਿਹੜੀ ਕੰਪਨੀ ਦਾ ਸੀ? ਬਟਨਾਂ ਵਾਲਾ ਸੀ, ਟੱਚ ਵਾਲਾ ਸੀ?
ਨੇ ਫੋਨ ਕਿਹੜਾ ਸੀ Uncle?
Oppo, Oppo,
mobile ਕਿਹੜਾ ਟੱਚ ਸੀਗਾ ਕਿ ਦੂਜਾ
ਓਪੋ ਦਾ ਫੋਨ ਸੀ।
Oppo touch.
ਸੀਗਾ? Touch mobile ਸੀਗਾ।
ਮੇਰੀ ਇੰਗਲੈਂਡ ਦੀ ਫੋਟੋ ਵੀ ਵਿੱਚ ਲੱਗੀ ਹੋਈ ਆ
ਯਾਰ, ਤੇ
ਅੱਛਾ ਜੀ।
ਮੋਬਾਈਲ ਦੇ ਵਿੱਚ।
ਬਸਤੀ ਕਿਹੜੀ ਜਗ੍ਹਾ ਤੇ ਲੁੱਟ ਹੋਈ ਅੰਕਲ ਜੀ?
ਬਸਤੀ ਗੁਜਾ, ਬਸਤੀ ਗੁਜਾ ਮੇਨ ਬਾਜ਼ਾਰ 'ਚ ਹੋਈ ਹੈ।
ਮੈਨੂੰ ਪਤਾ ਨਹੀਂ।
ਅੱਛਾ, ਮੇਨ ਬਾਜ਼ਾਰ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਆਈ ਹੋਈ ਹੈ।
ਹਾਂ, ਆਈ ਆਈ
ਤੇ ਭਾਜੀ, ਮੌਕੇ ਤੇ ਕਿਸੇ ਨੇ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇੰਨਾ
ਉੱਥੇ ਹੀ ਰਿਕਾਰਡ ਹੈਗੀ ਭਾਈ ਕੋ,
ਮੈਂ
ਉੱਥੇ
ਭਾਈ ਦੇ ਘਰ ਦੇ
ਰੌਲਾ ਹੀ ਨਹੀਂ ਪਾਇਆ, ਮੈਂ ਰੌਲਾ ਹੀ ਨਹੀਂ,
ਕਾਫੀ ਇਕੱਠ ਹੁੰਦਾ ਹੈ?
ਉਹਨਾਂ ਵਾਰ ਕੀਤਾ ਗਿਆ।
ਨਹੀਂ, ਉਦੋਂ ਲੋਕੀ ਮਤਲਬ ਦਿਨ
ਉਹ ਫਿਰ ਮੈਂ ਰੌਲਾ ਹੀ ਨਹੀਂ ਪਾਇਆ,
ਕੋਈ ਬਾਜ਼ਾਰ ਚੋਂ ਰੁਪਈਏ ਸੀਗਾ,
ਦਿਹਾੜੇ ਜਿਹੜੀ ਏਡੀ ਵੱਡੀ ਲੁੱਟ ਹੋ ਗਈ ਹੈ ਤੁਹਾਡੇ ਨਾਲ।
ਮੈਂ ਰੌਲਾ ਨਹੀਂ ਪਾਇਆ। ਜੇ ਪਾ ਦਿੰਦਾ ਮੈਨੂੰ
ਚੱਲਦਾ ਬਾਜ਼ਾਰ ਹੈ ਜੀ,
ਸੋ ਦੇਖ ਸਕਦੇ ਹੋ ਕਿ
ਬਚਾ ਲੈਣਾ।
ਅੰਕਲ, ਜਦੋਂ ਲੁੱਟ ਹੋਈ ਸੀ ਉਸ ਵੇਲੇ ਉੱਥੇ ਲੋਕੀ ਤੇ ਹੋਣੇ ਹੀ ਹੈ।
ਇਹ
ਬਾਜ਼ਾਰ ਕੋਈ ਸੀਗਾ ਨਹੀਂ ਉਦੋਂ।
ਇਹ ਅਥਰੂ ਬਿਆਨ ਕਰ ਰਹੇ ਨੇ ਕਿ ਕਿੰਨੀ ਵੱਡੀ ਜਿਹੜੀ ਹੈ, ਅੱਜ ਕੱਲ ਦਾ ਸਮਾਂ ਦੇਖੋ ਕਿੰਨਾ ਮਾੜਾ। ਇੱਕ ਵਿਅਕਤੀ ਨਕੋਦਰ ਤੋਂ ਕੰਮ ਕਰਨ ਦੇ ਲਈ ਆਇਆ, ਜਿਹੜਾ ਦੱਸਿਆ ਨਹੀਂ ਕਿ ਡੇਰਾ ਬਾਬਾ ਮੁਰਾਦ ਸ਼ਾਹੀ ਦੇ ਉੱਥੇ ਕੰਮ ਕਰਦੇ ਸੀਗੇ।
ਉਹ ਕਹਿੰਦਾ ਮੋਟਰਸਾਈਕਲ ਨਹੀਂ ਮੇਰੇ ਤੋਂ ਚੱਲਦਾ ਸੀ।
ਅੱਛਾ, ਉਹ ਕਹਿੰਦਾ, ਪਤਾ ਨਹੀਂ ਇਹ ਅੱਛਾ, ਉਹ ਕਹਿੰਦਾ ਸੀ।
ਕਹਿੰਦੇ ਲਿਆ ਮੈਂ ਚਲਾਉਣਾ।
ਲੈਣ ਆਏ ਸੀਗੇ ਕੋਈ
ਸੋ ਲੱਕੜ ਜਿਹੜਾ ਦੱਸਿਆ ਜਾ ਰਿਹਾ ਕਿ ਇੱਥੇ ਕਾਰੋਬਾਰ ਕਰਦੇ ਆ, ਉਹਨੂੰ ਲੈ ਕੇ ਜਿਹੜਾ ਅੱਜ ਇਹਨਾਂ ਦੇ ਨਾਲ ਇੰਨੀ ਵੱਡੀ ਘਟਨਾ ਹੋਈ ਹੈ, ਰੋਂਦੇ ਪਏ ਆ। ਦੇਖ ਸਕਦੇ ਹੋ ਅੱਖਾਂ ਦੇ ਵਿੱਚ ਹੰਝੂ ਨੇ ਔਰ ਆਪਣੇ ਪਰਿਵਾਰ ਦੇ ਲਈ ਇੱਥੇ ਆਏ ਸੀਗੇ ਕੰਮ ਕਰਨ ਦੇ ਲਈ ਔਰ ਕਿ ਘਰ ਦਾ ਜਿਹੜਾ ਰੋਟੀ ਪਾਣੀ ਇਹ ਚੱਲੇ ਉਹਦੇ ਲਈ ਜਿਹੜਾ ਇੱਥੇ ਮਿਹਨਤ ਕਰਨ ਲਈ ਆਏ ਸੀ, ਪਰ ਇੱਥੇ ਦੇਖੋ ਕਿਸ ਤਰੀਕੇ ਰੋਂਦੇ ਪਏ ਇਸ ਵੇਲੇ।
ਉਹਨਾਂ ਨੇ ਇਹਨਾਂ ਦੇ ਕੋਲ ਇਹ ਬਾਜ਼ਾਰ
ਔਰ ਫੋਨ ਵੀ ਇਹਨਾਂ ਦਾ ਚੱਕਿਆ ਗਿਆ, ਫੋਨ ਵੀ ਲੈ ਗਏ ਨੇ। ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਥਾਣਾ ਬਸਤੀ ਬਾਵਾ ਖੇਲ ਦੀ ਹੱਦ ਦੇ ਵਿੱਚ ਜਿਹੜਾ ਇਹ ਲੁੱਟ ਜਿਹੜਾ ਕਰਨ ਵਾਲਾ ਸਰਗਰਮ ਜਿਹੜਾ ਇਹ ਗਰੁੱਪ ਹੈ, ਗਰੋਹ ਘੁੰਮ ਰਿਹਾ ਜੋ ਲੁੱਟਾਂ ਖੋਹਾਂ ਕਰਦਾ।
ਵਾਰਦਾਤ ਕਰਕੇ ਗਿਆ, ਸ਼ਾਇਦ ਇਹਨਾਂ ਨੂੰ ਪੈਸੇ ਵਾਪਸ ਦੇ ਦੇਗਾ। ਇਹ ਇਸੇ ਉਡੀਕ ਦੇ ਵਿੱਚ ਰਹੇ। ਉਹ ਬੰਦੇ ਜਿਹੜੇ ਸੀਗੇ, ਉਹਨਾਂ ਨੂੰ ਕਹਿੰਦੇ ਕਿ ਮੈਂ ਚਿੱਟਾ ਪੀਣਾ, ਮੈਨੂੰ ਪੈਸੇ ਚਾਹੀਦੇ ਆ। ਤੇ ਇਹਨਾਂ ਕੋਲ ਪਹਿਲਾਂ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਕੀ ਕੀਤਾ ਤੇ ਉਹਨਾਂ ਨੇ ਉਹਨਾਂ ਨੇ ਕੀ ਕੀਤਾ, ਕਹਿੰਦੇ ਕਿ ਮੇਰੇ ਕੋਲ ਏਦਾਂ ਕਰੋ, ਮੋਬਾਈਲ ਮੈਂ ਨਹੀਂ ਦੇ ਸਕਦਾ, ਤੁਸੀਂ ਏਦਾਂ ਕਰੋ, ਮੇਰੇ ਕੋਲ ਪੰਜ ਸੌ ਰੁਪਏ ਲੈ ਲਓ।
ਭਾਜੀ ਟੋਟਲ ਕਿੰਨੇ ਬੰਦੇ ਆ? ਟੋਟਲ ਕਿੰਨੇ ਬੰਦੇ ਨੇ?
ਤਿੰਨ ਬੰਦੇ ਹੈਗੇ ਜੀ।
ਕੀ ਪਤਾ ਤੁਹਾਨੂੰ ਕੌਣ ਆ?
ਨਹੀਂ।
ਜੋ ਤਿੰਨਾਂ ਦਾ ਨਹੀਂ ਪਤਾ?
ਨਹੀਂ, ਤਿੰਨਾਂ ਦਾ ਮੈਨੂੰ ਕੋਈ ਨਹੀਂ ਪਤਾ।
ਠੀਕ ਹੈ।
ਸੀਸੀਟੀਵੀ ਫੁਟੇਜ ਆਈ ਹੈ, ਤੁਹਾਨੂੰ ਦਿਖਾ ਦਿੰਦੇ ਆ।
ਨਹੀਂ, ਉਸ ਜਗ੍ਹਾ ਦੇ ਉੱਪਰ ਕੈਮਰੇ ਲੱਗੇ ਜਿੱਥੇ ਵਾਰਦਾਤ ਹੋਈ ਹੈ?
ਹਾਂਜੀ, ਲੱਗੇ ਹੋਏ।
ਜੇ ਕੈਮਰੇ ਲੱਗੇ ਆ,
ਭਾਜੀ, ਕਿੰਨੇ ਜਾਣੇ ਸੀਗੇ?
ਹਾਂਜੀ।
ਪਰ ਕਿਵੇਂ ਦੇਖਦੇ ਹੋ ਕਿ ਇੱਕ ਭਰੇ ਬਾਜ਼ਾਰ ਬਾਜ਼ਾਰ ਦੇ ਵਿੱਚ ਇੰਨੀ ਵੱਡੀ ਘਟਨਾ ਹੋ ਜਾਵੇ, ਉਹਨੂੰ ਕਿਵੇਂ ਦੇਖਦੇ ਹੋ?
ਬਾਜ਼ਾਰ 'ਚ ਪਹਿਲਾਂ ਵੀ ਇੱਧਰ ਹੀ ਵਾਰਦਾਤਾਂ ਹੋ ਚੁੱਕੀਆਂ ਵਾ ਕਈ।
ਤੇ ਫੇਰ ਕਿਉਂ ਨਹੀਂ ਪੁਲਿਸ ਸਾਥ ਦਿੰਦੀ ਹੈ? ਕੋਲ ਹੀ ਥਾਣਾ ਵਾ।
ਪੁਲਿਸ ਵਾਲਿਆਂ ਨੇ ਵੀ ਕਈ ਵਾਰੀ ਕਹਿ ਚੁੱਕੇ ਆਪਾਂ।
ਹੂੰ
ਭਾਜੀ, ਕਿੰਨੇ ਜਣੇ ਸੀਗੇ ਜਿਹੜਾ ਲੁੱਟ ਕਰਨ ਆਏ ਸੀ?
ਤਿੰਨ ਜਣੇ ਸੀਗੇ।
ਕਿਹੜੇ ਵਾਹੀਕਲ ਕਿਹੜਾ ਸੀਗਾ ਉਹਨਾਂ ਦਾ?
ਪੈਦਲ ਹੀ ਸੀਗੇ।
ਮਤਲਬ ਦਾਤ ਦਾਤ ਵਗੈਰਾ ਵੀ ਇਹਨਾਂ ਦੇ ਮਾਰਿਆ?
ਦਾਤ ਵਗੈਰਾ ਉਹਨਾਂ ਕੋਲ ਸੀਗਾ।
ਠੀਕ ਹੈ, ਨਾਲ ਚਾਲੀ ਹਜ਼ਾਰ ਰੁਪਏ ਲੈ ਗਏ?
ਚਾਲੀ ਹਜ਼ਾਰ ਰੁਪਏ ਲੈ ਗਏ ਉਹਨਾਂ ਕੋਲ।
ਇੱਕ ਬਾਜ਼ਾਰ ਦੇ ਵਿੱਚ ਬੇਖੌਫ ਹੋ ਕੇ ਤੇ ਪੈਦਲ
ਚਾਲੀ ਹਜ਼ਾਰ ਨਾਲ ਫੋਨ।
ਬੇ ਬੇਖੌਫ ਹੋ ਕੇ।
ਤੁਰ ਰਹੇ ਸੀਗੇ ਉਹ ਫੱਟੇ ਲੈ ਮੋਟਰਸਾਈਕਲ ਨਹੀਂ ਚੱਲਣਾ।
ਮੈਂ ਕਿੱਕ ਜੀ ਮੈਂ ਉਹ ਓਵਰ
ਅੱਗੇ ਵੀ ਭਾਈ ਕਈ ਵਾਰੀ ਵਾਰਦਾਤਾਂ ਹੋ ਚੁੱਕੀਆਂ ਬਾਜ਼ਾਰ ਦੇ
ਅੱਛਾ,
ਹੋਇਆ ਹੋਊ, ਨਹੀਂ
ਵਿੱਚ।
ਮਤਲਬ ਤੁਸੀਂ ਕਿੱਕ ਮਾਰਨੀ, ਮੋਟਰਸਾਈਕਲ ਸਟਾਰਟ ਨਹੀਂ ਹੋਇਆ।
ਚੱਲਦਾ ਸੀ। ਹੁਣ ਭਾਜੀ ਹੋਣੀ ਆਹ ਚਲਾ ਕੇ ਆਏ ਆ, ਮੋਟਰਸਾਈਕਲ ਰੱਦੀ ਆ।
ਅੱਛਾ, ਨਹੀਂ ਤੁਹਾਡੇ ਕੋਲੋਂ ਮੋਟਰਸਾਈਕਲ ਦੀ ਕਿੱਕ ਨਹੀਂ ਵੱਜੀ ਤੇ ਉਹ ਕਹਿੰਦੇ ਤੁਹਾਡਾ ਮੋਟਰਸਾਈਕਲ ਮੈਂ ਚਲਾਉਣਾ ਵਾ।
ਹਾਂ, ਮੈਂ ਕਹਿੰਦਾ ਮੈਂ ਚਲਾਉਂਗਾ, ਕਹਿੰਦੇ ਸਾਨੂੰ ਇੱਥੇ ਕੁ ਤਾਰ ਦੇ।
ਅੱਛਾ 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 ਅੱਛਾ, ਮਤਲਬ ਕਿਤੇ ਨਾ ਕਿਤੇ ਤੁਸੀਂ ਉਹਨਾਂ ਦੀ ਹੈਲਪ ਕੀਤੀ ਜਿਹੜਾ ਤੁਸੀਂ ਤੁਹਾਡੇ ਕੋਲ ਲਿਫਟ ਮੰਗੀ ਗਈ ਸੀਗੀ।
ਮੈਂ ਕਿਹਾ ਚਲੋ ਤਾਰ ਦਿੰਦੇ।
ਅੱਛਾ
ਲੈ ਕੇ ਉਹ ਮੋਬਾਈਲ ਜਦੋਂ ਕੱਢ ਲਿਆ ਨਾ, ਮੈਂ ਕਿਹਾ ਮੇਰਾ ਮੋਬਾਈਲ ਦੇ ਦਿਓ।
ਅੱਛਾ
ਹੁਣ ਕੀ ਮੰਗ ਕੀ ਹੈ ਜੀ ਤੁਹਾਡੀ?
ਸਾਨੂੰ ਪੈਸੇ ਦੇ ਦਿਓ। ਮੈਂ ਪੈਸੇ ਚੱਲ ਮੈਂ ਕਿਹਾ ਦੇ ਦਿੰਦਾ ਪੰਜ ਸੌ ਜਾਂ ਕਹਿੰਦਾ ਮੈਂ ਕਿਹਾ ਪਤਾ ਨਹੀਂ ਕਿਹੜੀ ਬਲੈਂਡਰ ਦੀ ਬੋਤਲ ਲਿਆ ਦੇ। ਮੈਂ ਕਿਹਾ ਮਹਿੰਗੀ ਬਹੁਤ ਹੁੰਦੀ ਆ।
ਅੱਛਾ, ਮਤਲਬ ਕਿਤੇ ਨਾ ਕਿਤੇ ਨਸ਼ੇੜੀ ਲੱਗਦੇ ਸੀਗੇ ਤੁਹਾਨੂੰ ਜਿਹੜੇ ਉਹ।
ਬਹੁਤ ਜ਼ਿਆਦੇ ਉਹਦੇ ਨਾਲ
ਅੱਛਾ, ਤੇ ਪੁਲਿਸ ਵਾਲੇ ਹੁਣ ਕੀ ਆਸ਼ਵਾਸਨ ਦਿੱਤਾ ਗਿਆ? ਅੰਕਲ, ਕੰਪਲੇਂਟ ਦੇ ਦਿੱਤੀ ਤੁਸੀਂ?
ਆਹ ਸਾਰੇ ਜਾਣਦੇ ਉਹਨਾਂ ਨੂੰ ਜਿਹੜੇ ਆ ਭਾਜੀ ਹੋਣੀ।
ਨੇ ਆ ਪੁਲਿਸ ਨੇ ਕੀ ਅੰਦਰ ਤੁਹਾਨੂੰ ਆਸ਼ਵਾਸਨ ਕੀ ਦਿੱਤਾ, ਕੀ ਕਿਹਾ ਕੀ ਰਹੀ ਹੈ ਪੁਲਿਸ?
ਕਹਿੰਦੇ ਤੇਰਾ ਮੋਬਾਈਲ ਵੀ ਦਵਾ ਦੇਵਾਂਗੇ, ਪੈਸੇ ਵੀ ਦਵਾ ਦੇਵਾਂਗੇ।
ਅੱਛਾ, ਆਸ਼ਵਾਸਨ ਇਹ ਮਿਲਿਆ ਤੁਹਾਨੂੰ ਹੁਣ।
ਚਲੋ ਬਹੁਤ ਹੈ ਜੀ। ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜਲੰਧਰ ਦੇ ਥਾਣਾ ਬਸਤੀ ਬਾਵਾ ਖੇਲ ਦੀਆਂ ਸਾਂਝੀਆਂ ਕਰ ਰਹੇ, ਜਿੱਥੇ ਕਿ ਇੱਕ ਬਜ਼ੁਰਗ ਰੋ ਰਹੇ, ਦੇਖ ਸਕਦੇ ਹੋ ਬਜ਼ੁਰਗ ਰੋ ਰਹੇ ਆ। ਸੋ ਤਸਵੀਰਾਂ ਵੀ ਦੇਖ ਸਕਦੇ ਹੋ ਕਿ ਕਾਫੀ ਦੁੱਖ ਦੇ ਵਿੱਚ ਬਜ਼ੁਰਗ ਹੈ, ਰੋਂਦੇ ਹੋਏ ਕੁਰਲਾਉਂਦੇ ਹੋਏ ਥਾਣੇ ਪਹੁੰਚੇ ਨੇ। ਚਾਲੀ ਹਜ਼ਾਰ ਰੁਪਈਆ ਲੁੱਟਿਆ ਗਿਆ, ਇਹਨਾਂ ਨੂੰ ਕੁੱਟਿਆ ਵੀ ਗਿਆ, ਦੇਖ ਸਕਦੇ ਹੋ ਦਾਤ ਮਾਰਿਆ ਗਿਆ, ਫੋਨ ਖੋਹ ਕੇ ਲੈ ਗਏ ਨੇ। ਪਰ ਕਿਤੇ ਨਾ ਕਿਤੇ ਸ਼ਹਿਰ ਦੇ ਇੰਨੇ ਕੁ ਮਾੜੇ ਹਾਲਾਤ ਹੈ ਦਿਨ ਦਿਹਾੜੇ ਤੁਹਾਡੇ ਸ਼ਹਿਰ ਦੇ ਵਿੱਚ ਜੇ ਕੋਈ ਆਇਆ ਤਾਂ ਉਹਦਾ ਜਿਹੜਾ welcome ਇਸ ਤਰੀਕੇ ਕੀਤਾ ਜਾਂਦਾ ਕਿ ਜਲੰਧਰ ਦੇ ਵਿੱਚ ਉਹ ਆਏ ਸੀਗੇ ਕੰਮ ਕਰਨ ਦੇ ਲਈ, ਪਰ ਉਹਨਾਂ ਨੂੰ ਨਹੀਂ ਪਤਾ ਸੀ ਜਲੰਧਰ ਦੇ ਵਿੱਚ ਉਹਨਾਂ ਨਾਲ ਜਿਹੜੀ ਹੈ ਲੁੱਟ ਹੋ ਜਾਏਗੀ। ਦੇਖ ਸਕਦੇ ਹੋ ਕਿ ਬਜ਼ੁਰਗ ਚਾਲੀ ਹਜ਼ਾਰ ਰੁਪਈਆ ਨਗਦ ਹੈ ਔਰ ਫੋਨ ਹੈ ਇਹਨਾਂ ਦਾ, ਲੁੱਟ ਕੇ ਬੰਦੇ ਲੈ ਗਏ ਔਰ ਜਾਂਦੇ ਹੋਏ ਦਾਤ ਵੀ ਜਿਹੜਾ ਮਾਰਿਆ ਗਿਆ। ਥਾਣਾ ਬਸਤੀ ਬਾਵਾ ਖੇਲ ਦੀ ਪੁਲਿਸ ਹੁਣ ਮੌਕੇ ਤੇ ਗਈ ਹੈ। ਸੋ ਇਹ ਤਸਵੀਰਾਂ ਵੀ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਜਿਹੜੇ ਸ਼ਹਿਰ ਦੇ ਦਿਨੋਂ ਦਿਨ ਹੁੰਦੇ ਜਾ ਰਹੇ ਨੇ। ਸੋ ਤੁਹਾਡੀ ਕੀ ਹੈ ਰਾਏ ਇਸ ਬਾਰੇ, ਜਰੂਰ ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਜਰੂਰ ਦਿਓ। ਔਰ ਦਿਨ ਜਿਹੜੇ ਰੋਜ਼ ਹੀ ਜਿਹੜੀਆਂ ਦਿਨ ਚੜ੍ਹਦਿਆਂ ਨਾਲ ਘਟਨਾਵਾਂ ਹੋ ਰਹੀਆਂ ਔਰ ਸਾਢੇ ਤਿੰਨ ਵਜੇ ਦਾ ਸਮਾਂ ਸੀ ਜਦੋਂ ਇਹ ਸਾਰੀ ਵਾਰਦਾਤ ਹੋਈ ਹੈ ਔਰ ਚਾਲੀ ਹਜ਼ਾਰ ਰੁਪਇਆ ਨਕਦੀ, ਇੱਕ ਜਿਹੜਾ ਓਪੋ ਦਾ ਫੋਨ ਸੀਗਾ ਉਹ ਵੀ ਲੈ ਕੇ ਲੁੱਟ ਕੇ ਔਰ ਜਾਂਦੇ ਜਾਂਦੇ ਜਿਹੜਾ ਦਾਤ ਮਾਰ ਕੇ ਗਏ ਨੇ ਬਾਂਹ ਤੇ। ਔਰ ਇੱਕ ਲੁੱਟਦੇ ਵੀ ਨਹੀਂ ਤਾਂ ਦੂਜਾ ਕੁੱਟਦੇ ਵੀ ਨੇ। ਆਏ ਦਿਨ ਸ਼ਹਿਰ ਦਾ ਮਾਹੌਲ ਜਿਹੜਾ ਖਰਾਬ ਹੁੰਦਾ ਨਜ਼ਰ ਆ ਰਿਹਾ ਹੈ। ਥਾਣਾ ਬਸਤੀ ਬਾਵਾ ਖੇਲ ਦੇ ਇਲਾਕੇ ਦੇ ਵਿੱਚ ਸਾਰੀ ਲੁੱਟ ਹੋਈ ਹੈ ਔਰ ਪੁਲਿਸ ਪ੍ਰਸ਼ਾਸਨ ਹੁਣ ਦੇਖਣਾ ਹੋਏਗਾ ਕੀ ਅਗਲੀ ਕਾਰਵਾਈ ਜਿਹੜਾ ਕਰਦਾ। ਔਰ ਥਾਣੇ ਇਹਨਾਂ ਨੇ ਹੁਣ ਕੰਪਲੇਂਟ ਦਰਜ ਕਰਵਾਈ ਹੈ ਔਰ ਪੁਲਿਸ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾ ਰਹੀ ਕਿ ਜਿਹੜੇ ਮੇਰੇ ਪੈਸੇ ਹੈ ਉਹ ਵਾਪਸ ਦਵਾਏ ਜਾਣ ਔਰ ਜਿਹੜਾ ਮੇਰਾ ਫੋਨ ਆ ਵਾਪਸ ਦਵਾਇਆ ਜਾਵੇ। ਨਕੋਦਰ ਸ਼ਹਿਰ ਤੋਂ ਜਲੰਧਰ ਆਏ ਸੀ ਕੰਮ ਕਰਨ ਦੇ ਲਈ, ਪਰ ਇੱਥੇ ਜਿਹੜੇ ਲੁੱਟਾਂ ਵਾਲੇ ਚਿੱਟੇ ਦੇ ਜਿਹੜੇ ਰੋਜ਼ ਹੀ ਨਸ਼ਾ ਚਿੱਟਾ ਜਿਹੜਾ ਕਰਕੇ ਲੋਕਾਂ ਨੂੰ ਲੁੱਟ ਰਹੇ ਆ, ਕੁੱਟ ਰਹੇ ਆ, ਆਏ ਦਿਨ ਘਟਨਾਵਾਂ ਜਿਹੜੀਆਂ ਕਰ ਰਹੇ ਹੋ। ਦੇਖੋ ਕਿੰਨੇ ਇਮੋਸ਼ਨਲ ਹੋ ਗਏ ਅੰਕਲ ਜੀ, ਇੰਨੇ ਇਮੋਸ਼ਨਲ ਹੋ ਗਏ ਸਰਦਾਰ ਜੀ, ਉਹ ਜਿਹੜਾ ਉਹਨਾਂ ਕੋਲੋਂ ਬਿਆਨ ਕਰਦੇ ਕਰਦੇ ਰੋਂਦੇ ਪਏ ਸੀਗੇ। ਪਰ ਕਿਤੇ ਨਾ ਕਿਤੇ ਜਿਹੜੇ ਲੋਕ ਆ ਵਾਰਦਾਤਾਂ ਕਰਨ, ਇਹਨਾਂ ਨੂੰ ਸ਼ਰਮ ਨਹੀਂ ਆ ਰਹੀ ਕਿ ਇੱਕ ਬਜ਼ੁਰਗ ਬੰਦੇ ਨੂੰ ਕੁੱਟਦੇ ਨੇ, ਲੁੱਟਦੇ ਨੇ, ਆਏ ਦਿਨ ਵਾਰਦਾਤਾਂ ਕਰਦੇ ਨੇ। ਸੋ ਬਾਕੀ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਸਾਨੂੰ ਪ੍ਰਾਪਤ ਹੋਏਗੀ ਤੁਹਾਨੂੰ ਜ਼ਰੂਰ ਸਾਂਝੀ ਕਰਾਂਗੇ। ਹੁਣ ਤੱਕ ਬਣੇ ਰਹਿਣ ਲਈ ਪਬਲਿਕ ਅਪਡੇਟ ਟੀਵੀ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਆਪਣੀ ਰਾਏ ਜ਼ਰੂਰ ਦਿਓ ਕਮੈਂਟ ਸੈਕਸ਼ਨ, ਤੁਹਾਡੀ ਕੀ ਹੈ ਰਾਏ ਇਸ ਮਾਮਲੇ ਬਾਰੇ। ਸੋ ਹੁਣ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।